ਇਹ ਪੇਸ਼ੈਂਟ ਗੋਡਿਆਂ ਦਾ ਇਲਾਜ ਕਰਾਉਣ ਲਈ ਆਸਟ੍ਰੇਲੀਆ ਤੋਂ ਸਪੈਸ਼ਲ ਤੌਰ ਤੇ Punjab ਆਏ ਨੇ।
ਜਿਸ ਦਿਨ ਪਹਿਲੇ ਦਿਨ ਆਇਆ ਮੈਂ, ਇਹਨਾਂ ਦੇ ਪੌੜੀਆਂ ਦੇ ਸਟੈਪ ਚੜ੍ਹਨਾ ਮੇਰੇ ਕੋਲ ਮੁਸ਼ਕਲ ਹੋ ਰਿਹਾ, ਮੈਂ ਖੂਨੀ ਦੇ ਨਾਲ ਇੱਥੇ ਆਇਆ ਸੀਗਾ। ਕਹਿੰਦਾ ਮੈਂ ਤੁਹਾਨੂੰ 100% ਲਿਖ ਕੇ ਦੇ ਦਿੰਦਾ, ਤੁਹਾਨੂੰ ਗੋਡਿਆਂ ਦੇ ਆਪਰੇਸ਼ਨ ਦੀ ਲੋੜ ਨਹੀਂ, ਤੁਹਾਡੇ ਮਸਲ ਤੇ ਆ ਜਿਹੜੇ ਲਿਗਾਮੈਂਟ ਇਹ ਵੀਕ ਹੈ, ਇਹ ਤੁਹਾਡੇ ਠੀਕ ਹੋ ਜਾਣਗੇ, ਤੁਹਾਨੂੰ ਆਪਰੇਸ਼ਨ ਦੀ ਮੈਂ ਗਰੰਟੀ ਦਿੰਦਾ, ਆਪਰੇਸ਼ਨ ਦੀ ਲੋੜ ਨਹੀਂ ਹੈ। ਉਹ ਆਸਟ੍ਰੇਲੀਆ ਚਲਾ ਗਿਆ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਕੋਲ। 3 ਹਫ਼ਤੇ ਬਾਅਦ ਇਸ ਟ੍ਰੀਟਮੈਂਟ ਨੂੰ ਮੈਂ ਕਿਹਾ ਡਿਸਕੰਟੀਨਿਊ ਨਾ ਹੋ ਜਾਏ, ਫਿਰ ਮੈਂ ਵਾਪਸ ਇੱਥੇ ਆਇਆ।
ਆਸਟ੍ਰੇਲੀਆ ਗਏ, ਉੱਥੇ ਵੀ ਇਹੀ ਪ੍ਰੋਬਲਮ ਫਿਰ ਦੁਬਾਰਾ ਹੋ ਗਈ ਸੀ ਕਿ?
ਨਹੀਂ, ਮੈਂ ਆਸਟ੍ਰੇਲੀਆ ਜਾ ਕੇ ਮੈਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਹੋਈ, ਮੇਰਾ ਟ੍ਰੀਟਮੈਂਟ ਖਤਮ ਹੋ ਗਿਆ, ਕਿਉਂਕਿ ਮੈਂ ਉੱਥੇ ਮੈਡੀਸਨ ਤਾਂ ਮੰਗਾ ਸਕਦਾ ਸੀ, ਲੇਕਿਨ ਜਿਹੜੀ ਥੈਰੇਪੀ ਇੱਥੇ ਕਰਦੇ, ਥੈਰੇਪੀ ਉੱਥੇ ਮਿਲ ਨਹੀਂ ਸਕਦੀ।
ਕਿੰਨਾ ਚਿਰ ਰਹੇ ਆਸਟ੍ਰੇਲੀਆ ਫਿਰ?
ਮੈਂ 3 ਵੀਕ ਰਿਹਾ, ਮੇਰਾ ਤਾਂ ਵੀਜ਼ਾ ਲੱਗੇ ਪੱਕੇ। ਮੈਂ 21-22 ਦਿਨ ਬਾਅਦ ਵਾਪਸ ਆ ਕੇ ਬੇਟੇ ਨੂੰ ਕਿਹਾ ਟਿਕਟ ਕਰਾ ਦਿਓ ਮੇਰਾ, ਮੈਂ ਟ੍ਰੀਟਮੈਂਟ ਲੈਣਾ। ਬੱਚੇ ਮੇਰੇ ਕਹਿੰਦੇ ਰਹੇ ਡੈਡੀ ਇੰਨੀ ਦੇਰ ਪੈਸੇ ਖਰਚ ਕੇ ਆਏ। ਮੈਂ ਕਿਹਾ ਪੈਸੇ ਪੂਸੇ not important, ਮੇਰਾ ਗੋਡਾ ਇੰਪੋਰਟੈਂਟ ਹੈ।
ਮਹਿਲਾ ਜਿਨ੍ਹਾਂ ਦੇ ਗੋਡਿਆਂ ਵਿੱਚ ਪ੍ਰੋਬਲਮ ਸੀ, ਜਿਹੜੇ ਤੁਰ ਵੀ ਨਹੀਂ ਸਕਦੇ ਸੀ, ਬਹਿ ਵੀ ਨਹੀਂ ਸਕਦੇ ਸੀਗੇ।
ਮੈਂ ਉੱਠ ਕੇ ਬੈਠਣਾ ਉੱਠਣਾ ਮੈਨੂੰ ਬਹੁਤ ਮੁਸ਼ਕਲ ਸੀ, ਤੁਰਨਾ ਵੀ ਮੁਸ਼ਕਲ ਸੀ।
ਕਿੱਦਾਂ ਲੱਗਾ ਵੀ ਹੁਣ ਕਿੰਨਾ ਮਹਿਸੂਸ ਠੀਕ ਹੈ?
ਹਾਂ, ਹੁਣ ਮੈਂ ਬਿਲਕੁਲ ਸਹੀ ਹਾਂ।
ਤੁਹਾਨੂੰ 2 ਕੁ ਮਹੀਨੇ ਤੋਂ ਉੱਪਰ ਹੋ ਗਿਆ ਤੇ ਹੁਣ ਤੁਸੀਂ ਬਿਲਕੁਲ ਫਿਟ ਹੋ?
ਹਾਂਜੀ, ਬਿਲਕੁਲ ਠੀਕ ਆ, ਬਸ ਅੱਜ ਛੁੱਟੀ ਆ ਮੇਰੀ।
ਮਤਲਬ ਅੱਜ ਲੱਗਦਾ ਵੀ ਦਰਦ ਸਾਰੇ ਦੂਰ ਹੋ ਗਏ ਹੁਣ ਕੋਈ?
ਦੂਰ ਹੋ ਗਏ, ਹਾਂਜੀ।
ਚਿਹਰੇ ਤੇ ਮੁਸਕਾਨ ਵੀ ਹੈ।
ਹਾਂਜੀ।
ਕਿਆ ਤੁਹਾਨੂੰ ਯਕੀਨ ਸੀਗਾ ਕਿ ਮੈਂ ਇੰਨਾ ਇਲਾਜ ਪਹਿਲਾਂ ਵੀ ਕਰਾ ਚੁੱਕਾ, ਇੱਥੇ ਹੋ?
ਬਿਲਕੁਲ ਨਹੀਂ ਸੀ, ਕਿਉਂਕਿ ਕਮ ਸੇ ਕਮ 6 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ। ਹੁਣ ਟਾਈਮ ਤੁਹਾਡੇ ਨਾਲ ਖੜਾ ਹੋਇਆ, ਇੰਨੇ ਟਾਈਮ 'ਚ ਮੈਨੂੰ ਮਤਲਬ ਕਿ ਇੰਨੀ ਕੁ ਪੇਨ ਸ਼ੁਰੂ ਹੋ ਜਾਂਦੀ ਸੀ ਕਿ ਫਿਰ ਮੈਨੂੰ ਬਹਿਣਾ ਪੈਂਦਾ ਹੈ। ਇਹ ਐਡ ਦੇਖੀ, ਇਹਨਾਂ ਨਾਲ ਸੰਪਰਕ ਕੀਤਾ, ਇਹਨਾਂ ਕੋਲ ਤਕਰੀਬਨ ਮੈਨੂੰ 1.5 ਕੁ ਮਹੀਨਾ ਹੋ ਗਿਆ ਆਉਂਦੇ ਨੂੰ। ਯਾਨੀ ਕਿ ਮੈਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਕਿ ਮੇਰੀ ਹਟ ਗਈ ਆ, ਯਾਨੀ ਬਿਲਕੁਲ ਕੋਈ ਵੀ ਪ੍ਰੋਬਲਮ ਨਹੀਂ ਹੈ।
ਡਾਕਟਰ ਸਾਹਿਬ, ਕੀ ਹੱਥਾਂ ਦੇ ਵਿੱਚ ਗੁਣ ਹੈ, ਐਦਾਂ ਦੀ ਕਿਹੜੀ ਕਲਾ ਆ ਕਿ ਬੰਦਾ ਆਸਟ੍ਰੇਲੀਆ ਤੋਂ ਆਪਣਾ ਟ੍ਰੀਟਮੈਂਟ ਕਰਾਉਣ ਆਇਆ? ਕੀ ਇਹਨਾਂ ਨੂੰ ਪ੍ਰੋਬਲਮ ਸੀਗੀ?
ਤੇ ਇਹਨਾਂ ਨੂੰ ਡਾਕਟਰ ਨੇ ਰੈਕੋਮੈਂਡ ਕੀਤਾ ਸੀ ਕਿ ਤੁਹਾਡਾ ਆਪਰੇਟ ਹੋਊਗਾ ਸਰ। ਫਸਟ ਟਾਈਮ ਟ੍ਰੀਟਮੈਂਟ ਕੀਤਾ ਜੀ, ਇਹਨਾਂ ਨੂੰ 20 ਤੋਂ 30% ਫਰਕ ਫਸਟ ਟਾਈਮ ਹੀ ਪੈ ਗਿਆ ਸੀ। ਤੇ ਕੁਝ ਟਾਈਮ ਬਾਅਦ ਇਹਨਾਂ ਨੇ ਆਸਟ੍ਰੇਲੀਆ ਜਾਣਾ ਸੀ, ਪਰ ਇਹ ਕਹਿ ਰਹੇ ਸੀ ਡਾਕਟਰ ਸਾਹਿਬ ਮੈਂ ਆਸਟ੍ਰੇਲੀਆ ਤਾਂ ਜਾਊਂਗਾ ਅਗਰ ਮੈਂ ਠੀਕ ਹੋਊਂਗਾ ਤਾਂ। ਲੇਕਿਨ ਇਹਨਾਂ ਨੇ ਮਹੀਨੇ ਡੇਢ ਮਹੀਨੇ ਬਾਅਦ ਆਸਟ੍ਰੇਲੀਆ ਜਾਣਾ ਸੀ, ਇਹ ਬਿਲਕੁਲ ਠੀਕ ਹੋ ਗਏ ਸੀ, ਫਿਰ ਆਸਟ੍ਰੇਲੀਆ ਚਲੇ ਗਏ ਸੀ ਜੀ। ਆਸਟ੍ਰੇਲੀਆ ਤੇ ਇਹ ਥੋੜ੍ਹੇ ਟਾਈਮ ਹੀ ਰਹਿ ਗਿਆ ਕਿ ਇਹਨਾਂ ਦਾ ਟ੍ਰੀਟਮੈਂਟ ਬਾਕੀ ਸੀ ਜੀ। ਸਾਡਾ 3 ਮਹੀਨੇ ਦਾ ਟ੍ਰੀਟਮੈਂਟ ਹੁੰਦਾ ਗਾ। ਟ੍ਰੀਟਮੈਂਟ ਦੀ ਖਾਤਰ ਇਹ ਆਸਟ੍ਰੇਲੀਆ ਤੋਂ ਵਾਪਸ ਆਇਆ ਟ੍ਰੀਟਮੈਂਟ ਕਰਾਉਣ ਦੀ ਖਾਤਰ ਜੀ।
ਇਹ ਹੁਣ ਬਿਲਕੁਲ ਠੀਕ ਆ ਜੀ, ਚੌਂਕੜੀ ਮਾਰਦੇ ਆ, ਉੱਠਦੇ ਆ, ਬਹਿੰਦੇ ਆ ਜੀ।
ਸਾਡੇ ਨਾਲ ਉਹ ਪੇਸ਼ੈਂਟ ਨੇ ਜਿਹੜੇ ਆਸਟ੍ਰੇਲੀਆ ਤੋਂ ਆਏ, Punjab ਆਏ ਨੇ ਤੇ ਇਲਾਜ ਕਰਾਉਣ ਆਏ। ਜਾਣਦੇ ਆ ਕੀ ਪ੍ਰੋਬਲਮ ਸੀ, ਕਦੋਂ ਆਸਟ੍ਰੇਲੀਆ ਗਏ ਤੇ ਕਿਉਂ ਉਹਨਾਂ ਨੂੰ ਇਹ ਵਾਪਸ ਆਉਣਾ ਪਿਆ। ਭਾਜੀ, ਕੀ ਨਾਂ ਆ ਤੁਹਾਡਾ?
ਮੇਰਾ ਨਾਮ, ਮੈਂ ਆਰਮੀ ਰਿਟਾਇਰਡ ਸੂਬੇਦਾਰ ਮੇਜਰ ਹੈ ਭੁਪਿੰਦਰ ਸਿੰਘ ਬੰਗਾ, ਪਿੰਡ ਮੇਰਾ ਮੁਖਲਿਆਣਾ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ ਜੀ, ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਪ੍ਰੋਬਲਮ ਮੇਰੇ ਖੱਬੇ ਗੋਡੇ ਵਿੱਚ ਬਹੁਤ ਪ੍ਰੋਬਲਮ ਸੀ ਅਤੇ ਮੈਂ ECH ਦੇ ਰਾਹੀਂ ਡਾਕਟਰ ਭਾਰਜ ਰਿਸ਼ਪਾਲ ਦਾ ਹਸਪਤਾਲ ਹੁਸ਼ਿਆਰਪੁਰ ਹੈ, ਉੱਥੇ ਐਡਮਿਟ ਹੋਇਆ। ਮੈਂ 8 ਦਿਨ ਉੱਥੇ ਐਡਮਿਟ ਰਿਹਾ। ਡਾਕਟਰ ਨੇ ਕਿਹਾ ਕਿ ਆਪਣੇ ਬੇਟੇ ਨੂੰ ਬਾਹਰੋਂ ਬੁਲਾ ਲਓ ਅਤੇ ਅਸੀਂ ਤੁਹਾਡੇ ਗੋਡੇ ਦਾ ਅਪਰੇਸ਼ਨ ਕਰਨਾ। ਉਹਨਾਂ ਨੇ ਮੇਰੇ MRI, ਗੋਡਿਆਂ ਦੇ ਸਾਰੇ ਐਕਸਰੇ ਵਗੈਰਾ ਕੀਤੇ ਆ। ਇਹ ਇਸ ਦੌਰਾਨ ਦੇ ਵਿੱਚ ਮੈਂ ਆਪਣੇ ਉੱਥੇ ਰੂਮ ਦੇ ਵਿੱਚ TV ਦੇ ਵਿੱਚ JK life care ਵਾਲਿਆਂ ਦੇ ਇਹਨਾਂ ਦੀ ਐਡਵਰਟਾਈਜ਼ ਦੇਖੀ ਆ। ਤਾਂ ਮੈਂ ਇੱਕ ਹਫ਼ਤੇ ਤੋਂ ਬਾਅਦ ਮੈਂ ਛੁੱਟੀ ਕਰ, ਮੈਂ ਕਿਹਾ ਮੈਂ ਆਈ ਰਿਫਿਊਜ਼, ਮੈਂ ਕਿਹਾ ਮੈਂ ਅਪਰੇਸ਼ਨ ਨਹੀਂ ਕਰਾਉਣਾ, ਮੈਂ ਤਾਂ ਹੋਰ ਕਿਧਰੇ ਜਾਣਾ। ਮੈਂ ਉਹਨਾਂ ਦੇ ਇਲਾਜ ਤੋਂ ਰਿਫਿਊਜ਼ ਕਰ ਦਿੱਤਾ। ਡਾਕਟਰ ਨੇ ਮੈਨੂੰ ਬਹੁਤ ਕਿਹਾ ਆਪਣੇ ਬੇਟੇ ਨੂੰ ਬੁਲਾ ਲਓ, ਅੰਕਲ ਜੀ ਠੀਕ ਹੋ ਜਾਣਾ। ਮੈਂ ਕਿਹਾ ਨਹੀਂ। ਤਾਂ ਮੈਂ ਇਹਨਾਂ ਦੀ ਐਡ ਦੇਖ ਕੇ ਇੱਥੇ ਮੈਂ ਭੋਗਪੁਰ ਐਡਰੈਸ ਲੱਭ ਕੇ ਇੱਥੇ ਵਾਈਫ ਦੇ ਨਾਲ ਆ ਗਿਆ। ਜਿਸ ਦਿਨ ਪਹਿਲੇ ਦਿਨ ਆਇਆ ਮੈਂ, ਇਹਨਾਂ ਦੇ ਪੌੜੀਆਂ ਦੇ ਸਟੈਪ ਚੜ੍ਹਨਾ ਮੇਰੇ ਕੋਲ ਮੁਸ਼ਕਲ ਹੋ ਰਿਹਾ, ਮੈਂ ਖੂੰਡੀ ਦੇ ਨਾਲ ਇੱਥੇ ਆਇਆ ਸੀਗਾ। ਜਦੋਂ ਇੱਥੇ ਆਇਆ ਮੈਂ ਡਾਕਟਰ ਨੂੰ ਦਿਖਾ ਲਿਆ, ਡਾਕਟਰ ਨੇ ਮੇਰੇ ਐਕਸਰੇ ਦੇਖੇ, ਉਹ ਜਿਹੜੀ ਰਿਸ਼ਪਾਲ, ਡਾਕਟਰ ਰਿਸ਼ਪਾਲ ਦੇ ਹੋਸਪਿਟਲ ਦੀ ਰਿਪੋਰਟਾਂ ਦੇਖੀਆਂ। ਡਾਕਟਰ ਨੇ ਇਹ ਕਿਹਾ, ਕਹਿੰਦਾ ਮੈਂ 100% ਅੰਕਲ ਜੀ ਲਿਖ ਕੇ ਦੇ ਸਕਦਾ। ਅੰਕਲ ਜੀ ਮੈਨੂੰ ਸ਼ਬਦ ਲਗਾਇਆ ਹੁਣ, ਕਹਿੰਦਾ ਮੈਂ ਤੁਹਾਨੂੰ 100% ਲਿਖ ਕੇ ਦੇ ਦਿੰਦਾ, ਤੁਹਾਨੂੰ ਗੋਡਿਆਂ ਦੇ ਅਪਰੇਸ਼ਨ ਦੀ ਲੋੜ ਨਹੀਂ, ਤੁਹਾਡੇ ਮਸਲ 'ਤੇ ਆ ਜਿਹੜੇ ਲਿਗਾਮੈਂਟ ਇਹ ਵੀਕ ਹੈ, ਇਹ ਤੁਹਾਡੇ ਠੀਕ ਹੋ ਜਾਣਗੇ, ਤੁਹਾਨੂੰ ਅਪਰੇਸ਼ਨ ਦੀ ਮੈਂ ਗਰੰਟੀ ਦਿੰਦਾ, ਅਪਰੇਸ਼ਨ ਦੀ ਲੋੜ ਨਹੀਂ ਹੈ। ਉਹ ਤੋਂ ਬਾਅਦ ਜੀ ਇਹਨਾਂ ਨੇ ਇੱਕ ਹਫ਼ਤੇ ਦਵਾਈ ਦਿੱਤੀ ਮੈਨੂੰ। ਇਹਨਾਂ ਨੇ ਇਹ ਵੀ ਕਿਹਾ ਇਹ ਦਵਾਈ ਤੁਸੀਂ ਇੱਕ ਹਫ਼ਤਾ ਖਾਣੀ, ਤੁਹਾਨੂੰ ਫਰਕ ਨਹੀਂ ਪੈਣਾ ਫਿਲਹਾਲ। ਲੇਕਿਨ ਮੈਂ ਕੰਟੀਨਿਊਸਲੀ 16 ਅਪ੍ਰੈਲ ਤੋਂ ਦਵਾਈ ਖਾਂਦਾ ਰਿਹਾ ਇੱਥੇ, ਹੁਣ ਖਾ ਰਿਹਾ ਮੈਂ ਤਕਰੀਬਨ 70-75% ਮੇਰਾ ਗੋਡਾ ਬਿਲਕੁਲ ਬਿਲਕੁਲ ਠੀਕ ਹੈ। ਨਹੀਂ ਤਾਂ ਮੈਂ ਝੁੱਕ ਕੇ ਮੈਨੂੰ ਬਾਥਰੂਮ ਜਾਣਾ ਆਉਣਾ ਬਹੁਤ ਮੁਸ਼ਕਲ ਸੀ। ਉਹ ਤੋਂ ਬਾਅਦ ਫਿਰ ਮੈਂ ਆਸਟ੍ਰੇਲੀਆ ਚਲਾ ਗਿਆ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਕੋਲ। 3 ਹਫ਼ਤੇ ਬਾਅਦ ਇਸ ਟਰੀਟਮੈਂਟ ਨੂੰ ਮੈਂ ਕਿਹਾ ਡਿਸਕੰਟੀਨਿਊ ਨਾ ਹੋ ਜਾਏ, ਫਿਰ ਮੈਂ ਵਾਪਸ ਇੱਥੇ ਆਇਆ ਅਤੇ ਮੈਂ ਇਹਨਾਂ ਦੇ ਇਲਾਜ ਤੋਂ ਇੰਨਾ ਖੁਸ਼ ਹਾਂ ਕਿ ਮੈਂ ਕਹਿ ਨਹੀਂ ਸਕਦਾ। ਜਿਹੜਾ ਗੋਡੇ ਦਾ ਮੇਰਾ ਅਪਰੇਸ਼ਨ, ਚੀਰੇ ਨਾਲ ਅਪਰੇਸ਼ਨ ਜਾਂ ਜੋ ਵੀ ਖਰਚ ਹੋਣਾ ਸੀਗਾ, ਉਹ ਤੋਂ ਬਚ ਗਿਆ। ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਲੋਕਾਂ ਦੀ ਇਸ ਇਲਾਕੇ 'ਚ ਰਹਿ ਕੇ ਸੇਵਾ ਕਰ ਰਹੇ ਆ। ਸਾਰਿਆਂ ਨੂੰ ਪਲੱਸ ਪੁਆਇੰਟ ਇਹ ਹੈ ਕਿ ਟਰੀਟਮੈਂਟ ਕਰਦੇ ਕਦੀ ਜਲਦੀ ਨਹੀਂ ਕਰਦੇ ਕਿ ਮੇਰੇ ਕੋਲ ਬਾਹਰ ਇੰਨੇ ਪੇਸ਼ੈਂਟ ਬੈਠੇ ਮੈਂ ਜਲਦੀ ਕਰਾਂ, ਬਿਲਕੁਲ ਨਹੀਂ ਹੈ, ਕੋਈ ਗੁੱਸਾ ਨਹੀਂ ਹੈ ਨਹੀਂ, ਬੜੇ ਤਰੀਕੇ ਨਾਲ ਬੜੇ ਪਿਆਰ ਨਾਲ ਸਭ ਟਰੀਟਮੈਂਟ ਦਿੰਦੇ ਆ। ਮਾਲਕ ਇੱਦਾਂ ਦੇ ਡਾਕਟਰ, ਇੱਦਾਂ ਦੇ ਮਾਰਕੀਟ 'ਚ ਡਾਕਟਰ ਮਿਲਣੇ ਚਾਹੀਦੇ। ਪੈਸੇ ਦੇ ਵਾਲੇ ਬਹੁਤ ਲੈਣੇ ਵਾਲੇ ਆ, ਲੇਕਿਨ ਇਹ ਪੈਸੇ ਲੈ ਕੇ ਵੀ ਇੱਦਾਂ ਦਾ ਜਿਹੜਾ ਇਲਾਜ ਦੇ ਰਹੇ ਆ, ਇੱਦਾਂ ਦੇ ਡਾਕਟਰ ਮਿਲਣੇ ਬਹੁਤ ਮੁਸ਼ਕਿਲ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹ ਲੋਕ ਸੇਵਾ ਦੀ ਜਿਹੜੀ ਕੰਮ ਸ਼ੁਰੂ ਕੀਤਾ, ਇੱਦਾਂ ਹੀ ਜਾਰੀ ਰੱਖਣ, ਮਹਾਰਾਜ ਇਹਨਾਂ ਨੂੰ ਲੰਬੀ ਉਮਰ ਬਖਸ਼ਣ।
ਜਦੋਂ ਤੁਸੀਂ ਆਸਟ੍ਰੇਲੀਆ ਗਏ, ਉੱਥੇ ਵੀ ਇਹੀ ਪ੍ਰੋਬਲਮ ਫਿਰ ਦੁਬਾਰਾ ਹੋ ਗਈ ਸੀ ਕਿ?
ਨਹੀਂ, ਮੈਂ ਆਸਟ੍ਰੇਲੀਆ ਜਾ ਕੇ ਮੈਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਹੋਈ, ਮੇਰਾ ਟਰੀਟਮੈਂਟ ਖਤਮ ਹੋ ਗਿਆ, ਕਿਉਂਕਿ ਮੈਂ ਉੱਥੇ ਮੈਡੀਸਨ ਤਾਂ ਮੰਗਾ ਸਕਦਾ ਸੀ, ਲੇਕਿਨ ਜਿਹੜੀ ਥੈਰੇਪੀ ਇੱਥੇ ਕਰਦੇ, ਥੈਰੇਪੀ ਉੱਥੇ ਮਿਲ ਨਹੀਂ ਸਕਦੀ। ਜੇ ਜਿਹੋ ਜਿਹੀ ਥੈਰੇਪੀ ਇੱਥੇ ਕਰਦੇ ਗੋਡਿਆਂ ਦੀ, ਉਹ ਥੈਰੇਪੀ ਉੱਥੇ ਮਿਲਦੀ ਨਹੀਂ ਬਾਹਰ ਵਿੱਚ, ਬਿਲਕੁਲ ਕੁਛ ਨਹੀਂ ਮਿਲਦਾ ਸੀ ਉੱਥੇ।
ਕਿੰਨਾ ਚਿਰ ਰਹੇ ਆਸਟ੍ਰੇਲੀਆ ਫਿਰ?
ਉੱਥੇ ਮੈਂ 3 ਵੀਕ ਰਿਹਾ, ਮੇਰਾ ਤਾਂ ਵੀਜ਼ਾ ਲੱਗੇ ਪੱਕੇ। ਮੈਂ ਤੇ 21 22 ਦਿਨ ਬਾਅਦ ਵਾਪਸ ਆ ਕੇ ਬੇਟੇ ਨੂੰ ਟਿਕਟ ਕਰਾ ਦਿਓ ਮੇਰਾ, ਮੈਂ ਟ੍ਰੀਟਮੈਂਟ ਲੈਣਾ। ਬੱਚੇ ਮੇਰੇ ਕਹਿੰਦੇ ਰਹੇ, ਡੈਡੀ ਇੰਨੀ ਦੇਰ ਪੈਸੇ ਖਰਚ ਕੇ ਆਏ। ਮੈਂ ਕਿਹਾ ਪੈਸੇ ਪੂਸੇ not important, ਮੇਰਾ ਗੋਡਾ ਇੰਪੋਰਟੈਂਟ ਹੈ। ਇਹ ਇਸ ਇਹਨਾਂ ਦੇ ਟ੍ਰੀਟਮੈਂਟ ਦੌਰਾਨ ਹੀ IVY hospital Hoshiarpur ਦੇ ਵਿੱਚ ਕੈਂਪ ਲੱਗਾ, ਉਹਨਾਂ ਨੂੰ ਮੈਂ ਦਿਖਾ ਲਿਆ। ਉਹ ਕਹਿੰਦੇ ਅੰਕਲ ਜੀ ਪਰਸੋਂ ਤੁਹਾਡਾ ਆਪਰੇਸ਼ਨ ਅਸੀਂ ਕਰ ਦੇਣਾ, ਤੁਸੀਂ ਚੱਲ ਫਿਰ ਲੈਣਾ, ਸਭ ਕੁਝ ਕਰ ਲਓ। ਮੈਂ ਕਿਹਾ ਬਿਲਕੁਲ ਨਹੀਂ, ਮੈਂ ਆਸਟ੍ਰੇਲੀਆ ਜਾਣਾ, ਉਹ ਤੋਂ ਬਾਅਦ ਮੈਂ ਦੇਖੂੰਗਾ। ਉਹ ਤੋਂ ਬਾਅਦ ਹੈ ਕਿ ਮੈਂ ਦੇਖਣ ਦੀ ਲੋੜ ਹੀ ਨਹੀਂ, ਮੇਰਾ ਗੋਡਾ ਹੀ ਇਹਨਾਂ ਦੇ ਟ੍ਰੀਟਮੈਂਟ ਨਾਲ ਬਹੁਤ ਵਧੀਆ ਹੋ ਗਿਆ।
ਬਿਲਕੁਲ ਲੱਗਦਾ ਵੀ ਸਭ ਤੋਂ ਪਹਿਲਾਂ ਵਿਸ਼ਵਾਸ ਵੀ ਹੋਣਾ ਚਾਹੀਦਾ ਵੀ ਮੈਂ ਚੱਲਾਂ, ਵੀ ਤੁਸੀਂ ਇੱਕ ਵਿਸ਼ਵਾਸ ਬਣਾ ਕੇ ਆਏ ਸੀ ਮਨ 'ਚ।
ਹਾਂ, ਵਿਸ਼ਵਾਸ, ਬਿਲਕੁਲ ਵਿਸ਼ਵਾਸ, ਵਿਸ਼ਵਾਸ ਬਣਾ ਲਿਆ ਜੀ। ਮੈਂ ਇੱਥੇ ਇੱਕ ਨੂੰ ਮਣਕਿਆਂ ਦੀ ਪ੍ਰੋਬਲਮ ਸੀ, ਉਹ ਲੰਬਾ ਪੈ ਕੇ ਬੰਦਾ ਰੋਟੀ ਖਾਂਦਾ ਸੀ, ਇੱਥੇ ਆਇਆ ਤੇ ਮੈਂ ਉਹਦੇ ਵੱਲ ਦੇਖਿਆ, ਕਹਿੰਦਾ ਭਾਜੀ ਮੇਰਾ ਬਹੁਤ ਬੁਰਾ ਹਾਲ ਹੈ। ਔਰ ਉਹ ਬੰਦਾ ਹੁਣ ਚੱਲ ਫਿਰ ਗੱਡੀ ਵੀ ਚਲਾਉਂਦਾ। ਮੈਨੂੰ ਉਹ ਕਹਿੰਦਾ, ਉਹਨੇ ਇਹ ਕਿਹਾ, ਭਾਜੀ ਤੁਸੀਂ ਦਵਾਈ ਨਿਸ਼ਚਾ ਨਾ ਖਾਇਓ, ਛੱਡਿਓ ਨਾ ਦਵਾਈ, ਪੈਸਿਆਂ ਦੀ ਪਰਵਾਹ ਨਾ ਕਰੋ, ਕੋਈ ਪੈਸੇ ਵੀ ਜ਼ਿਆਦਾ ਨਹੀਂ, 1200-1300 ਦੀ ਦਵਾਈ ਹੈ, 200 ਰੁਪਏ ਪਰਚੀ ਆ, 800-900 ਦੀ ਦਵਾਈ ਪੈਂਦੀ ਆ ਇੱਕ ਹਫ਼ਤੇ, ਕੋਈ ਨਾਟ ਏ ਬਿਗ ਇਸ਼ੂ।
ਸੋ ਸਾਡੇ ਨਾਲ ਇੱਕ ਮਹਿਲਾ ਜਿਨ੍ਹਾਂ ਦੇ ਗੋਡਿਆਂ ਵਿੱਚ ਪ੍ਰੋਬਲਮ ਸੀ, ਜਿਹੜੇ ਤੁਰ ਵੀ ਨਹੀਂ ਸਕਦੇ ਸੀ, ਬਹਿ ਵੀ ਨਹੀਂ ਸਕਦੇ ਸੀਗੇ, ਬੜੀ ਪ੍ਰੋਬਲਮ ਦੇ ਵਿੱਚ ਸੀਗੇ, ਲੇਕਿਨ ਇਹਨਾਂ ਦਾ ਇੱਥੇ ਇਲਾਜ ਹੋਇਆ ਇਹਨਾਂ ਨੂੰ। ਹੁਣ ਆਪਾਂ ਜਾਣਦੇ ਇਹਨਾਂ ਕੋਲੋਂ ਕਿ ਕਿੱਦਾਂ ਦਾ ਇਹਨਾਂ ਨੇ ਟ੍ਰੀਟਮੈਂਟ ਕੀਤਾ, ਕੀ ਹੁਣ ਫਰਕ ਹੈ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਸੀਤਲ ਕੌਰ ਹੈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮੁਰਾਦਪੁਰ ਨਰਿਆਲਾ ਤੋਂ।
ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ 77 ਸਾਲ।
77।
ਹਾਂਜੀ।
ਕੀ ਕੀ ਪ੍ਰੋਬਲਮ ਸੀ ਮਾਤਾ ਜੀ ਤੁਹਾਨੂੰ?
ਮੈਂ ਉੱਠ ਕੇ ਬੈਠਣਾ ਉੱਠਣਾ ਮੈਨੂੰ ਬਹੁਤ ਮੁਸ਼ਕਲ ਸੀ, ਤੁਰਨਾ ਵੀ ਮੁਸ਼ਕਲ ਸੀ। ਹੁਣ ਮੈਂ ਬਿਲਕੁਲ ਠੀਕ ਹਾਂ। ਹਾਂਜੀ।
ਤੇ ਜਦੋਂ ਤੁਹਾਡੇ ਦਰਦ ਸੀ ਤਾਂ ਤੇ ਕੌਣ ਤੁਹਾਨੂੰ ਘੁਮਾਉਂਦਾ ਫਿਰਦਾ ਸੀ, ਕਿੱਦਾਂ ਤੁਸੀਂ ਬਹਿੰਦੇ ਸੀ, ਕੀ ਕੋਈ ਹੈਲਪਰ?
ਮੈਂ ਬੜੀ ਮੁਸ਼ਕਲ ਨਾਲ ਸੀ।
ਹੂੰ
ਮੈਂ ਘਰ ਕੰਮ ਕਰਨ ਵਾਲੀ ਵੀ ਰੱਖੀ ਸੀ, ਮੈਂ ਘਰ ਦਾ ਕੰਮ ਵੀ ਆਪ ਕਰਦੀ ਹਾਂ ਸਾਰਾ, ਬਿਲਕੁਲ ਮੈਂ ਠੀਕ ਹਾਂ।
ਹੂੰ ਹੂੰ ਕਿੰਨੇ ਚਿਰ ਤੋਂ ਸੀ ਵੈਸੇ ਪ੍ਰੋਬਲਮ?
ਮੈਨੂੰ 2 ਕੁ ਸਾਲ ਤੋਂ ਸੀ।
2 ਸਾਲ ਤੋਂ।
ਹਾਂਜੀ।
ਤੇ ਇੱਥੇ ਆਏ, ਤੁਹਾਨੂੰ ਇੱਥੇ ਕਿੱਦਾਂ ਪਤਾ ਲੱਗਾ ਔਰ ਇਦਾਂ ਦਾ ਟ੍ਰੀਟਮੈਂਟ ਜਿਹੜਾ ਤੁਹਾਨੂੰ ਇੱਥੇ ਦਾ ਜਿਹੜਾ ਆ ਕਿੱਦਾਂ ਦਾ ਲੱਗਾ ਤੇ ਕਿੱਦਾਂ ਲੱਗਾ ਵੀ ਹੁਣ ਕਿੰਨਾ ਮਹਿਸੂਸ ਠੀਕ ਹੈ?
ਹਾਂ, ਹੁਣ ਮੈਂ ਬਿਲਕੁਲ ਸਹੀ ਹਾਂ। ਹਾਂਜੀ, ਮੈਂ Facebook 'ਤੇ ਦੇਖਿਆ ਸੀ।
ਅੱਛਾ ਜੀ।
ਹਾਂਜੀ, ਮੈਂ Facebook 'ਤੇ ਦੇਖ ਕੇ ਆਈ ਹਾਂ।
ਤੇ ਇਹਨਾਂ ਵੱਲੋਂ ਜਿਹੜਾ ਇਲਾਜ ਕੀਤਾ ਜਾਂਦਾ ਉਹ ਤੋਂ ਕਿੱਦਾਂ ਤੁਹਾਨੂੰ ਲੱਗਾ ਵੀ ਵਧੀਆ ਲੱਗਾ ਤਾਂ?
ਹਾਂਜੀ, ਵਧੀਆ ਹੈ ਜੀ।
ਵਧੀਆ ਲੱਗਾ।
ਹਾਂਜੀ, ਬਹੁਤ ਵਧੀਆ ਹੈ। ਕੋਈ ਜ਼ਿਆਦਾ ਪੈਸੇ ਵੀ ਨਹੀਂ ਗੇ, ਵਧੀਆ ਇਲਾਜ ਵੀ ਵਧੀਆ ਆ, ਠੀਕ ਆ।
ਹੂੰ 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 ਤੇ ਜਿਹੜੀ ਮਾਲਿਸ਼ ਜਾਂ ਤੁਹਾਡੇ ਥੈਰੇਪੀ ਕੀਤੀ ਜਾਂਦੀ ਹੈ, ਉਹਨਾਂ ਕਿੰਨਾ ਕੁ ਮਤਲਬ ਡੇ ਬਾਈ ਡੇ ਤੁਹਾਨੂੰ ਲੱਗਣ ਲੱਗਾ ਵੀ?
ਹਾਂਜੀ, ਵਧੀਆ ਹੈ। ਹਾਂਜੀ, ਬਹੁਤ ਫਰਕ ਪਿਆ, ਹਾਂਜੀ, ਬਹੁਤ ਜ਼ਿਆਦਾ।
ਨਾਲ ਹੁਣ ਕੋਈ ਪ੍ਰੋਬਲਮ ਦਾ?
ਹਾਂਜੀ। ਨਹੀਂ, ਕੋਈ ਪ੍ਰੋਬਲਮ ਨਹੀਂ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ?
ਤਾਂ ਮੈਂ ਤਾਂ ਇਹ ਚਾਹੁੰਦੀ ਹਾਂ ਵੀ ਵਧੀਆ ਆ ਡਾਕਟਰ ਸਾਹਿਬ, ਵਧੀਆ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਆ, ਸਭ ਆਉਣ ਇੱਥੇ, ਸਭ ਠੀਕ ਹੋਣਗੇ। ਹਾਂਜੀ।
ਇਸ ਤੋਂ ਪਹਿਲਾਂ ਚੈੱਕਅਪ ਵੀ ਕਰਾਇਆ ਸੀ ਕਿਤੇ?
ਹਾਂਜੀ, ਮੈਂ ਕਰਾਇਆ ਸੀ, ਉਹਨੇ ਦੱਸਿਆ ਥੋੜ੍ਹਾ ਗੈਪ ਆਇਆ।
ਅੱਛਾ ਜੀ।
ਹਾਂਜੀ, ਫਿਰ ਮੈਂ ਦਵਾਈ ਖਾਧੀ, ਉਹਨਾਂ ਨਹੀਂ ਫਰਕ ਪਿਆ।
ਫਰਕ ਪਿਆ।
ਫਿਰ ਮੈਂ ਟੀਕਾ ਵੀ ਕਰਾਉਂਦੀ ਸੀ, ਉਹਨਾਂ ਹਫ਼ਤਾ 10 ਦਿਨ ਲੰਘ ਜਾਂਦੇ ਸੀ। ਫਿਰ ਦਵਾਈ ਬਹੁਤ ਥਾਵਾਂ ਤੋਂ ਖਾਧੀ, ਫਿਰ ਮੈਂ ਇੱਥੇ ਆਈ ਹਾਂ।
ਇੱਥੇ ਆਏ।
ਇੱਥੇ ਆਉਣ ਨਾਲ ਠੀਕ।
ਇੱਥੇ ਜਦੋਂ ਪਹਿਲੀ ਵਾਰ ਕਿੰਨੀ ਪ੍ਰੋਬਲਮ ਸੀ ਪਹਿਲੀ ਵਾਰ ਜਦੋਂ ਆਏ ਆ?
ਉਦੋਂ ਜ਼ਿਆਦਾ ਸੀ।
ਜ਼ਿਆਦਾ ਸੀ।
ਹਾਂਜੀ।
ਤੇ ਕਿੰਨੇ ਹੌਲੀ ਹੌਲੀ ਕਿੱਦਾਂ ਕਿੱਦਾਂ ਆਰਾਮ ਆਉਂਦਾ ਰਿਹਾ?
ਹਾਂ, ਹਫ਼ਤੇ ਬਾਅਦ ਥੋੜ੍ਹਾ ਥੋੜ੍ਹਾ ਫਰਕ ਪੈਣ ਲੱਗ ਗਿਆ।
ਪੈਂਦਾ ਰਿਹਾ।
ਹਾਂਜੀ।
ਤੇ ਅੱਜ ਤੁਹਾਨੂੰ 2 ਕੁ ਮਹੀਨੇ ਤੋਂ ਉੱਪਰ ਹੋ ਗਿਆ ਤੇ ਹੁਣ ਤੁਸੀਂ ਬਿਲਕੁਲ ਫਿੱਟ ਹੋ?
ਹਾਂਜੀ, ਬਿਲਕੁਲ ਠੀਕ ਆ, ਬਸ ਅੱਜ ਛੁੱਟੀ ਆ ਮੇਰੀ।
ਛੁੱਟੀ ਹੈ।
ਹਾਂਜੀ।
ਮਤਲਬ ਅੱਜ ਲੱਗਦਾ ਵੀ ਦਰਦ ਸਾਰੇ ਦੂਰ ਹੋ ਗਏ ਹੁਣ, ਕੋਈ ਹੁਣ ਚਿਹਰੇ ਤੇ ਮੁਸਕਾਨ ਵੀ ਹੈ।
ਹਾਂਜੀ, ਸਾਰੇ ਦੂਰ ਹੋ ਗਏ, ਹਾਂਜੀ। ਹਾਂਜੀ।
ਠੀਕ ਹੈ।
ਹੁਣ ਤੁਰ ਕੇ ਤਾਂ ਆਪਾਂ ਦੇਖਣਾ, ਤੁਰ ਕੇ ਦਿਖਾ ਲਿਓ ਤੁਹਾਨੂੰ ਸਾਨੂੰ। ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਜਿਹਦੇ ਗੋਡਿਆਂ ਵਿੱਚ ਦਰਦ ਸੀ, ਕਿਸੇ ਵੇਲੇ ਤੁਰਨਾ, ਉੱਠਣਾ, ਬੈਠਣਾ ਬੜੀ ਮੁਸ਼ਕਲ ਸੀ, ਪਰ ਸੋ ਆਪਣੇ ਪੂਰਾ ਟਰੀਟਮੈਂਟ ਜਿਹੜੀ 2 ਮਹੀਨੇ ਦਾ ਟਰੀਟਮੈਂਟ ਹੈ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੋਡੇ ਜਿਹੜੇ ਕਦੇ ਕਹਿੰਦੇ ਬੈਠ ਵੀ ਨਹੀਂ ਹੁੰਦਾ ਸੀਗਾ, ਪੂਰਾ ਭਾਰ ਵੀ ਨਹੀਂ ਆਉਂਦਾ ਸੀ, ਦਰਦ ਰਹਿੰਦੀ ਸੀ, ਪਰ ਅੱਜ ਜਿਹੜਾ ਇਹਨਾਂ ਦਾ ਇਲਾਜ ਮੁਕੰਮਲ ਵੀ ਹੋ ਗਿਆ ਔਰ ਹੁਣ ਪੂਰੀ ਤਰ੍ਹਾਂ ਫਿਟ ਹੈ। ਗੋਡੇ ਵੀ ਮੁੜਦੇ ਨੇ, ਤੁਰ ਵੀ ਸਕਦੇ ਨੇ, ਬਹਿ ਵੀ ਸਕਦੇ ਨੇ। ਸੋ 2 ਮਹੀਨੇ ਦੇ ਵਿੱਚ ਹੀ ਡਾਕਟਰ ਸਾਹਿਬ ਦੇ ਇਲਾਜ ਨੇ ਇੱਕ ਚਮਤਕਾਰ ਕਰਤਾ ਕਿ ਉਹ ਪੇਸ਼ੈਂਟ ਜਿਹੜਾ ਕੁਰਲਾਉਂਦਾ ਸੀ, ਤੁਰਨਾ ਫਿਰਨਾ ਔਖਾ ਸੀ, ਪਰ ਅੱਜ ਬਿਲਕੁਲ ਠੀਕ ਹੈ। ਸੋ ਸਾਡੇ ਨਾਲ ਇੱਕ ਹੋਰ ਪੇਸ਼ੈਂਟ ਹੈ ਜਿਨ੍ਹਾਂ ਦੇ ਕਮਰ ਵਿੱਚ ਵੀ ਦਰਦ ਸੀ ਔਰ ਮਣਕਿਆਂ ਦੇ ਵਿੱਚ ਵੀ ਪ੍ਰੋਬਲਮ ਸੀ, ਔਰ ਕਹਿੰਦੇ ਇਹਨਾਂ ਨੇ ਕਾਫੀ ਜਿਹੜੀਆਂ ਪਹਿਲਾਂ ਅੰਗਰੇਜ਼ੀ ਦਵਾਈਆਂ ਵੀ ਖਾਧੀਆਂ, ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਜੇ ਮੈਂ ਅੰਗਰੇਜ਼ੀ ਛੱਡ ਕੇ ਆਯੁਰਵੈਦਿਕ ਜਾਵਾਂਗਾ ਤਾਂ ਮੈਂ ਠੀਕ ਹੋ ਜਾਵਾਂ। ਪਰ ਹੁਣ ਉਹਨਾਂ ਦੀ ਪੋਜੀਸ਼ਨ ਜਾਣਦੇ ਹਾਂ ਕਿਉਂਕਿ ਇੱਥੇ ਆਯੁਰਵੈਦਿਕ ਤਰੀਕੇ ਨਾਲ ਇਲਾਜ ਹੋਇਆ, ਥੈਰੇਪੀ ਕੀਤੀ ਗਈ ਆ। ਸੋ ਇਹਨਾਂ ਕੋਲ ਪੂਰੀ ਡਿਟੇਲ ਜਾਣਾਂਗੇ ਵੀ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ ਔਰ ਕਿਵੇਂ ਇਹਨਾਂ ਨੂੰ ਹੁਣ ਵਿਸ਼ਵਾਸ ਹੋਇਆ। ਭਾਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੈਂ ਜਸਵੰਤ ਸਿੰਘ ਮੇਰਾ ਨਾਮ ਹੈ, ਮੂਨਕਾਂ ਦਾ ਰਹਿਣ ਵਾਲਾ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਅਤੇ ਮੈਨੂੰ ਪ੍ਰੋਬਲਮ ਸੀ ਵੀ ਝੁਕ ਨਹੀਂ ਹੁੰਦਾ ਸੀ, ਮਣਕਿਆਂ ਦੀ ਪ੍ਰੋਬਲਮ ਸੀ। ਜਦੋਂ MRI ਕਰਾਈ, ਕਹਿੰਦੇ ਗੈਪ ਆ ਗਿਆ।
ਹੂੰ
ਫਿਰ ਇੰਜੈਕਸ਼ਨ ਲਾਇਆ ਗਿਆ ਰੀੜ੍ਹ ਦੀ ਹੱਡੀ 'ਚ, ਕੋਈ ਫਰਕ ਨਹੀਂ ਪਿਆ ਉਹਨਾਂ, ਬਿਲਕੁਲ ਜਿਹਨੂੰ ਕਹਿ ਲਓ ਵੀ ਜ਼ੀਰੋ।
ਹੂੰ ਹੂੰ ਜੀ।
ਇੰਗਲਿਸ਼ ਦਵਾਈਆਂ ਖਾਧੀਆਂ, ਉਹਨਾਂ ਨਾਲ BP ਵਧਣਾ ਸ਼ੁਰੂ ਹੋਇਆ।
ਜੀ।
ਉਹਦੇ ਬਾਅਦ 'ਚ ਫਿਰ ਇਹਨਾਂ ਦੀ ਐਡ ਦੇਖੀ, ਇਹਨਾਂ ਨਾਲ ਸੰਪਰਕ ਕੀਤਾ।
ਹੂੰ।
ਇਹਨਾਂ ਕੋਲ ਤਕਰੀਬਨ ਮੈਨੂੰ ਡੇਢ ਕੁ ਮਹੀਨਾ ਹੋ ਗਿਆ ਆਉਂਦੇ ਨੂੰ।
ਅੱਛਾ
5 ਤੋਂ 6 ਥੈਰੇਪੀਆਂ ਹੋਈਆਂ ਹੋਣਗੀਆਂ, ਕਿਉਂਕਿ ਹਫ਼ਤੇ 'ਚ ਇੱਕ ਦਿਨ ਕਰਦੇ ਆ।
ਜੀ ਜੀ।
ਅਤੇ ਉਹਦੇ ਨਾਲ ਹੁਣ ਜਾਣੀ ਕਿ ਮੈਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਕਿ ਮੇਰੀ ਹਟ ਗਈ ਆ, ਯਾਨੀ ਬਿਲਕੁਲ ਕੋਈ ਵੀ ਪ੍ਰੋਬਲਮ ਨਹੀਂ ਹੈ।
ਜਦੋਂ ਤੁਸੀਂ ਇੰਗਲਿਸ਼ ਦਵਾਈਆਂ ਖਾਧੀਆਂ, ਟੀਕਾ ਵੀ ਲਵਾਇਆ, ਉਸ ਤੋਂ ਬਾਅਦ ਤੁਹਾਨੂੰ ਜਿੱਦਾਂ ਪਤਾ ਲੱਗਾ ਵੀ YouTube 'ਤੇ ਜਾਂ Facebook ਤੁਸੀਂ ਕਹਿੰਦੇ ਦੇਖਿਆ, ਕਿਆ ਤੁਹਾਨੂੰ ਯਕੀਨ ਸੀਗਾ ਕਿ ਮੈਂ ਇੰਨਾ ਇਲਾਜ ਪਹਿਲਾਂ ਵੀ ਕਰਾ ਚੁੱਕਾ, ਇੱਥੇ ਹੋ?
ਹਾਂਜੀ, ਇਹਨਾਂ ਦੇ ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਸੀ, ਕਿਉਂਕਿ ਕਮ ਸੇ ਕਮ 6 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ। 6 ਸਾਲ ਗਗਰੇਟ ਕੀ ਪਤਾ ਨਹੀਂ ਕਿੱਥੇ ਕਿੱਥੇ ਕੋਈ ਦੱਸਦਾ, ਬੰਦਾ ਦੁਖੀ ਜਾਂਦਾ ਉੱਥੇ। ਲੇਕਿਨ ਇੱਥੇ ਆਉਣ ਨਾਲ ਮਤਲਬ ਮਹਿਸੂਸ ਹੋ ਗਿਆ ਕਿ 2 ਥੈਰੇਪੀਆਂ ਹੋਣ ਤੋਂ ਬਾਅਦ ਵੀ ਕੁਛ ਨਾ ਕੁਛ ਇਹਨਾਂ ਦੇ ਹੱਥਾਂ 'ਚ ਸੀਗਾ। ਅਤੇ ਅੱਜ ਮੈਂ ਬਿਲਕੁਲ ਜਾਣੀ ਜਿਹੜੀ ਮੇਰੀ ਪ੍ਰੋਬਲਮ ਆ ਬਿਲਕੁਲ ਹੱਲ ਆ।
ਤੇ ਜਿੱਦਾਂ ਤੁਸੀਂ ਦੱਸਦੇ ਮਣਕਿਆਂ ਵਿੱਚ ਵੀ ਸੀਗੀ, ਤੁਹਾਡੇ ਬੈਕ 'ਤੇ ਵੀ ਸੀਗੀ, ਕੀ ਪ੍ਰੋਬਲਮ ਕੀ ਆਉਂਦੀ ਤੁਰਦਿਆਂ ਨੂੰ?
ਹਾਂਜੀ ਹਾਂਜੀ। ਪ੍ਰੋਬਲਮ ਤੁਰਦੇ ਦਰਦ ਹੁੰਦੀ ਸੀ ਸੱਜੀ ਲੱਤ ਦੇ ਵਿੱਚ, ਪਿੰਨੀ ਤੋਂ ਉੱਪਰ, ਗਿੱਟੇ ਤੋਂ ਉੱਪਰ। ਔਰ ਜਦ ਮੈਂ ਖੜ੍ਹਾ ਹੋ ਜਾਊਂ, ਜਿੰਨਾ ਹੁਣ ਟਾਈਮ ਤੁਹਾਡੇ ਨਾਲ ਖੜ੍ਹਾ ਹੋਇਆ, ਇੰਨੇ ਟਾਈਮ 'ਚ ਮੈਨੂੰ ਮਤਲਬ ਕਿ ਇੰਨੀ ਕੁ ਪੇਨ ਸ਼ੁਰੂ ਹੋ ਜਾਂਦੀ ਸੀ ਕਿ ਫਿਰ ਮੈਨੂੰ ਬਹਿਣਾ ਪੈਂਦਾ ਸੀ ਜਾਂ ਲੰਮੇ ਪੈਣਾ ਪੈਂਦਾ ਸੀ, ਉਹਦੇ ਉੱਤੇ ਕੋਈ ਨਾ ਕੋਈ ਸਪਰੇਅ ਮਾਰੋ ਦਰਦ ਦੀ। ਅਤੇ ਹੁਣ ਕੋਈ ਗੱਲਬਾਤ
ਜਦੋਂ ਤੁਸੀਂ ਪਹਿਲੀ ਵਾਰ ਡਾਕਟਰ ਸਾਹਿਬ ਨੂੰ ਮਿਲੇ ਹੋ, ਇਹਨਾਂ ਨੂੰ ਵੈਦ ਜੀ ਨੂੰ ਮਿਲੇ ਹੋ, ਇਹਨਾਂ ਦੇ ਇਲਾਜ ਤੋਂ ਕਿੱਦਾਂ ਲੱਗਾ? ਪਹਿਲੀ ਟਰੀਟਮੈਂਟ ਦੇ ਨਾਲ ਕੀ ਮਹਿਸੂਸ ਹੋਇਆ?
ਬਹੁਤ ਵਧੀਆ ਜੀ। ਇੱਕ ਤਾਂ ਸਭ ਤੋਂ ਵੱਡੀ ਗੱਲ ਆ ਕਿ ਜੋ ਕੁਛ ਵੀ ਇਹ ਕਰਦੇ ਆਪ ਕਰਦੇ ਆ, ਇਹ ਨਹੀਂ ਵੀ ਕੋਈ ਵਰਕਰ ਰੱਖਿਆ ਨਾਲ ਉਹਨੇ ਕਰਨਾ ਆ।
ਤੇ ਬਾਕੀ ਜਿਹੜਾ ਮੈਡੀਸਨ ਵੀ ਥੋੜ੍ਹਾ ਬਹੁਤਾ ਦਿੰਦੇ, ਉਹ ਆਯੁਰਵੈਦ ਹੈ, ਕੋਈ ਪੇਨ ਕਿਲਰ ਨਹੀਂ ਆ। ਨਹੀਂ ਤਾਂ ਆਮ ਪੇਨ ਕਿਲਰ ਪਹਿਲਾਂ ਦੇ ਦਿੰਦੇ ਆ, ਇਹਨਾਂ ਦਾ ਕੋਈ ਪੇਨ ਕਿਲਰ ਨਹੀਂ ਆ।
ਸਿਰਫ ਤੇ ਸਿਰਫ ਆਯੁਰਵੈਦਿਕ ਦਵਾਈ ਤੇ ਥੈਰੇਪੀ।
ਆਯੁਰਵੈਦਿਕ ਦਵਾਈ ਸਾਰੀ ਜਿੰਨੀ ਵੀ ਆ, ਔਰ ਤਾਕਤ ਦੀ ਦਵਾਈ ਆ, ਹੋਰ ਕੋਈ ਦਵਾਈ ਨਹੀਂ।
ਪਹਿਲਾਂ ਤੁਰਨ 'ਚ ਵੀ ਪ੍ਰੋਬਲਮ ਆਉਂਦੀ ਸੀ?
ਬਿਲਕੁਲ।
ਹੁਣ ਤੁਰ ਕੇ ਦਿਖਾ ਲਓ ਤਾਂ, ਕੀ ਪੋਜੀਸ਼ਨ ਹੈ ਤੁਹਾਡੀ?
ਹੁਣ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ ਆ, ਪਹਿਲਾਂ ਕੋਈ ਨਹੀਂ ਸੀ ਜਾਂਦਾ।
ਠੀਕ ਹੈ।
ਮਣਕਿਆਂ ਦੇ ਵਿੱਚ ਪ੍ਰੋਬਲਮ ਸੀ।
ਤੇ ਹੁਣ ਜਿੱਦਾਂ ਤੁਸੀਂ ਦੱਸਿਆ ਵੀ ਮਤਲਬ 2 ਕੁ ਮਹੀਨੇ ਤੋਂ ਖਾ ਰਹੇ ਹੋ, ਕਿੰਨੀ ਕੁ ਪਰਸੈਂਟ ਹੁਣ ਲਗਭਗ ਤੋਂ ਠੀਕ ਹੋ?
ਡੇਢ ਛੇਵੀਂ, ਸ਼ਾਇਦ ਪੰਜ ਜਾਂ ਛੇਵੀਂ ਆ ਥੈਰੇਪੀ। ਇਸ ਟਾਈਮ ਮੈਨੂੰ ਇਦਾਂ ਲੱਗਦਾ ਕਿ ਮੈਨੂੰ ਇਹਨਾਂ ਦੀ ਲੋੜ ਨਹੀਂ, ਲੇਕਿਨ ਮੈਂ ਆਪਣਾ ਜਿੱਦਾਂ ਵੀ ਜ਼ਿਆਦਾ ਟਾਈਮ ਤੋਂ ਹੈਗਾ ਕਰਕੇ ਆ ਰਿਹਾ। ਪਿਛਲੀ ਥੈਰੇਪੀ ਤੋਂ ਬਾਅਦ ਮੈਂ ਬਿਲਕੁਲ ਠੀਕ ਆ।
ਤੇ ਜੇ ਖਰਚਾ ਨਹੀਂ ਕਰੀਏ, ਜਿੱਦਾਂ ਪਹਿਲਾਂ ਤੁਸੀਂ ਜ਼ਿਆਦਾ ਮਹਿੰਗੇ ਮਹਿੰਗੇ?
ਨਾਰਮਲ, ਬਿਲਕੁਲ, ਜਿੱਦਾਂ ਕਹ ਲਓ ਵੀ ਨਾਰਮਲ।
ਸੋ ਸਾਡੇ ਨਾਲ ਨੇ ਡਾਕਟਰ ਜੁਗਰਾਜ ਸਿੰਘ ਜੀ। ਡਾਕਟਰ ਸਾਹਿਬ, ਪਹਿਲਾਂ ਤਾਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਰ।
ਡਾਕਟਰ ਸਾਹਿਬ, ਕੀ ਹੱਥਾਂ ਦੇ ਵਿੱਚ ਗੁਣ ਹੈ, ਇਦਾਂ ਦੀ ਕਿਹੜੀ ਕਲਾ ਆ ਕਿ ਬੰਦਾ ਆਸਟ੍ਰੇਲੀਆ ਤੋਂ ਆਪਣਾ ਟ੍ਰੀਟਮੈਂਟ ਕਰਾਉਣ ਆਇਆ? ਕੀ ਇਹਨਾਂ ਨੂੰ ਪ੍ਰੋਬਲਮ ਸੀਗੀ, ਕਦੋਂ ਤੋਂ ਤੁਹਾਡੇ ਕੋਲ ਆ ਰਹੇ ਨੇ, ਹੁਣ ਕੀ ਇਹਨਾਂ ਦੀ ਪੋਜੀਸ਼ਨ ਹੈ?
ਸਰ, ਇਹਨਾਂ ਨੂੰ ਪ੍ਰੋਬਲਮ ਸੀ ਡਿਸਕ ਦੀ ਤੇ ਗੋਡਿਆਂ ਦੀ ਪ੍ਰੋਬਲਮ ਸੀ ਸਰ। ਇਹ ਕਾਫੀ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ। ਇਹ ਆਰਮੀ ਅਫੀਸਰ ਆ ਜੀ, ਕਿ ਇਹਨਾਂ ਨੂੰ ਡਾਕਟਰਾਂ ਨੇ ਰੈਕੋਮੈਂਡ ਕੀਤਾ ਸੀ ਕਿ ਤੁਹਾਡਾ ਆਪਰੇਟ ਹੋਊਗਾ ਸਰ। ਕਿ ਆਪਰੇਟ ਤੋਂ ਇਹਨਾਂ ਨੇ Facebook ਰਾਹੀਂ ਆਪਣਾ ਦੇਖਿਆ ਜੀ ਹੈਲਥ ਦਾ, ਤੇ ਇਹ ਸਾਡੇ ਕੋਲ ਇੱਥੇ ਟ੍ਰੀਟਮੈਂਟ ਵਾਸਤੇ ਆ ਗਏ ਜੀ। ਔਰ ਇਹਨਾਂ ਨੇ ਆ ਕੇ ਇਹੀ ਲਫ਼ਜ਼ ਬੋਲਿਆ ਸੀ ਜੀ ਵੀ ਅਗਰ ਡਾਕਟਰ ਸਾਹਿਬ ਮੈਂ ਠੀਕ ਹੋਊਂਗਾ ਤਾਂ ਮੇਰਾ ਟ੍ਰੀਟਮੈਂਟ ਕਰਿਓ, ਨਹੀਂ ਤਾਂ ਨਥਿੰਗ, ਮੇਰਾ ਟ੍ਰੀਟਮੈਂਟ ਨਾ ਕਰਿਓ ਜੀ। ਫਸਟ ਟਾਈਮ ਟ੍ਰੀਟਮੈਂਟ ਕੀਤਾ ਜੀ, ਇਹਨਾਂ ਨੂੰ 20 ਤੋਂ 30% ਫਰਕ ਫਸਟ ਟਾਈਮ ਹੀ ਪੈ ਗਿਆ ਸੀ। ਤੇ ਕੁਝ ਟਾਈਮ ਬਾਅਦ ਇਹਨਾਂ ਨੇ ਆਸਟ੍ਰੇਲੀਆ ਜਾਣਾ ਸੀ, ਪਰ ਇਹ ਕਹਿ ਰਹੇ ਸੀ, ਡਾਕਟਰ ਸਾਹਿਬ ਮੈਂ ਆਸਟ੍ਰੇਲੀਆ ਤਾਂ ਜਾਊਂਗਾ ਅਗਰ ਮੈਂ ਠੀਕ ਹੋਊਂਗਾ ਤਾਂ ਜੀ। ਲੇਕਿਨ ਇਹਨਾਂ ਨੇ ਮਹੀਨੇ ਡੇਢ ਮਹੀਨੇ ਬਾਅਦ ਆਸਟ੍ਰੇਲੀਆ ਜਾਣਾ ਸੀ, ਇਹ ਬਿਲਕੁਲ ਠੀਕ ਹੋ ਗਏ ਸੀ, ਫਿਰ ਆਸਟ੍ਰੇਲੀਆ ਚਲੇ ਗਏ ਸੀ ਜੀ। ਆਸਟ੍ਰੇਲੀਆ ਤੇ ਇਹ ਥੋੜ੍ਹੇ ਟਾਈਮ ਹੀ ਰਹਿ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਬਾਕੀ ਸੀ ਜੀ। ਸਾਡਾ 3 ਮਹੀਨੇ ਦਾ ਟ੍ਰੀਟਮੈਂਟ ਹੁੰਦਾ ਗਾ। ਟ੍ਰੀਟਮੈਂਟ ਦੀ ਖਾਤਰ ਇਹ ਆਸਟ੍ਰੇਲੀਆ ਤੋਂ ਵਾਪਸ ਆਇਆ ਟ੍ਰੀਟਮੈਂਟ ਕਰਾਉਣ ਦੀ ਖਾਤਰ ਜੀ। ਇਹ ਹੁਣ ਬਿਲਕੁਲ ਠੀਕ ਆ ਜੀ, ਚੌਂਕੜੀ ਮਾਰਦੇ ਆ, ਉੱਠਦੇ ਆ, ਬਹਿੰਦੇ ਆ ਜੀ, ਠੀਕ ਆ। ਲੇਕਿਨ ਸਾਡੇ ਵੱਲੋਂ ਇਹ 80% ਹੁਣ ਸਹੀ ਹੈ ਜੀ।
ਤੇ ਡਾਕਟਰ ਸਾਹਿਬ, ਗੱਲ ਕਰੀਏ ਜਿਵੇਂ ਆਸਟ੍ਰੇਲੀਆ ਤੋਂ ਆਏ ਨੇ, ਹੋਰ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਵੱਖ-ਵੱਖ ਬਿਮਾਰੀਆਂ ਦੇ ਤੁਹਾਡੇ ਕੋਲ, ਤੁਹਾਡੇ ਜਿਹੜੇ ਹੱਥਾਂ ਦੇ ਵਿੱਚ ਜਾਦੂ ਹੈ, ਕਹਿ ਸਕਦੇ ਪੇਸ਼ੈਂਟ ਨੂੰ ਜਦੋਂ ਛੂੰਹਦਾ, ਕਈ ਡਾਕਟਰ ਦੇ ਵਿੱਚ ਹੁਨਰ ਹੁੰਦਾ ਹੈ ਜਾਂ ਗੋਡ ਗਿਫਟਡ ਵੀ ਹੁੰਦਾ ਆ, ਕਿੱਦਾਂ ਦੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ? ਜਿਵੇਂ ਗੋਡਿਆਂ ਦੇ ਸੀ, ਹੋਰ ਕਿਹੜੀ ਕਿਹੜੀ ਬਿਮਾਰੀ ਦਾ ਤੁਸੀਂ ਇੱਥੇ ਜਿਹੜਾ ਟ੍ਰੀਟਮੈਂਟ ਕਰਦੇ ਹੋ?
ਤੇ ਸਾਡੇ ਕੋਲ ਸਰ ਡਿਸਕ ਵਾਸਤੇ ਜਿਵੇਂ L4 L5 disc ਦੀ ਪ੍ਰੋਬਲਮ ਆਉਂਦੀ ਆ, ਸਿਆਟਿਕਾ ਪੇਨ ਵਾਲੇ ਜੀ, ਸਰਵਾਈਕਲ ਵਾਲੇ ਜੀ, ਸ਼ੋਲਡਰ ਵਾਲੇ ਜੀ, ਠੀਕ ਹੈ ਜੀ, ਤੇ ਪੈਰਾਲਾਈਜ਼ ਵਾਲੇ ਸਰ। ਇਹ ਪੇਸ਼ੈਂਟ ਸਾਡੇ ਕੋਲੇ ਬਹੁਤ ਜ਼ਿਆਦਾ ਆਉਂਦੇ ਆ ਕਿ ਇਹ ਪੇਸ਼ੈਂਟ ਸਾਰੇ ਠੀਕ ਹੋ ਰਹੇ ਸਰ ਦਿਨੋਂ ਦਿਨ।
ਤੇ ਡਾਕਟਰ ਸਾਹਿਬ, ਜਿੱਦਾਂ ਪੇਸ਼ੈਂਟ ਤੁਸੀਂ ਦੱਸਿਓ ਇਹ ਪੇਸ਼ੈਂਟ ਆਉਂਦੇ ਨੇ, ਬਹੁਤ ਸਾਰੇ ਹਸਪੀਟਲ ਹੋਰ ਵੀ ਨੇ, ਬਹੁਤ ਮਤਲਬ ਬੈਠੇ ਨੇ ਵੈਦ, ਜਿੱਦਾਂ ਡਾਕਟਰ ਬੈਠੇ ਨੇ, ਉਹ ਕਈ ਪੇਨ ਕਿਲਰਾਂ ਦੇ ਕੇ ਜਾਂ ਹੋਰ ਇੱਦਾਂ ਦੀਆਂ ਦਵਾਈਆਂ ਦੇ ਕੇ ਪੇਸ਼ੈਂਟ ਨੂੰ ਹੋਰ ਠੀਕ ਕਰਨ ਦੀ ਵੀ ਖਰਾਬ ਕਰਦੇ। ਤੁਹਾਡਾ ਟ੍ਰੀਟਮੈਂਟ ਕਰਨ ਦਾ ਜ਼ਰੀਆ ਕੀ ਹੈ, ਤਰੀਕਾ ਕੀ ਹੈ, ਕਿਵੇਂ ਤੁਸੀਂ ਪੇਸ਼ੈਂਟ ਨੂੰ ਰਿਲੀਫ ਦਿੰਦੇ ਹੋ?
ਜੀ ਸਰ, ਸਾਡਾ ਜਿਹੜਾ ਟਰੀਟਮੈਂਟ ਆ ਉਹ ਐਕੂਪ੍ਰੈਸ਼ਰ ਰਾਹੀਂ ਟਰੀਟਮੈਂਟ ਹੁੰਦਾ ਜੀ। ਕੁਛ ਟਾਈਮ ਤੋਂ 15 ਤੋਂ 20 ਮਿੰਟ ਦਾ ਟਰੀਟਮੈਂਟ ਹੁੰਦਾ ਜੀ। ਆਯੁਰਵੈਦਿਕ ਮੈਡੀਸਨ ਹੁੰਦੀ ਆ। ਇਸ ਤੋਂ ਇਲਾਵਾ ਅਸੀਂ ਕੋਈ ਐਲੋਪੈਥੀ ਕੋਈ ਵੀ ਮੈਡੀਸਨ ਨਹੀਂ ਦਿੰਦੇ ਸਰ, ਠੀਕ ਆ। ਅਸੀਂ ਉਸੇ ਪੇਸ਼ੈਂਟ ਨੂੰ ਜੀ ਟਰੀਟਮੈਂਟ ਦੇ ਨਾਲ ਹੀ 20 ਤੋਂ 30% ਨਾਲ ਦੀ ਨਾਲ ਫਰਕ ਪਾ ਦਿੰਦੇ ਸਰ, ਕਿ ਪੇਸ਼ੈਂਟ ਨੂੰ ਰਿਲੀਫ ਮਿਲ ਜਾਂਦੀ ਹੈ ਜੀ।
ਜੇ ਕਿਸੇ ਪੇਸ਼ੈਂਟ ਨੂੰ ਪੈਰਾਲਾਈਸਿਸ ਹੋਇਆ ਹੋਵੇ ਜਾਂ ਉਹਨੂੰ ਬੈਕ ਪੇਨ ਜਾਂ ਜਿਵੇਂ ਸਾਇਟਿਕਾ ਪੇਨ ਦੀ ਗੱਲ ਕੀਤੀ ਆ, ਕਿੰਨਾ ਕੁ ਟਾਈਮ ਜਿਹੜਾ ਇਲਾਜ ਚੱਲਦਾ ਆ, ਕਿੰਨਾ ਕੁ ਟਾਈਮ ਉਹਨੂੰ ਆਪਣਾ ਟ੍ਰੀਟਮੈਂਟ ਕੰਟੀਨਿਊ ਰੱਖਣਾ ਚਾਹੀਦਾ ਔਰ ਉਹਦੇ ਵਿੱਚ ਪਰਹੇਜ਼ ਕੀ ਹੋਣੇ ਚਾਹੀਦੇ ਆ?
ਦੇਖੋ ਸਰ, ਜੇ ਪੇਸ਼ੈਂਟ ਦੀ ਅਲੱਗ-ਅਲੱਗ ਸਥਿਤੀ ਹੁੰਦੀ ਆ, ਕੋਈ ਪੇਸ਼ੈਂਟ ਤਾਂ ਨਾਰਮਲ ਹੁੰਦਾ ਜੀ, ਉਹ ਜਲਦੀ ਠੀਕ ਹੋ ਜਾਂਦਾ। ਕਿਸੇ ਪੇਸ਼ੈਂਟ ਨੂੰ ਕੁਛ ਲੰਬੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਜਿਵੇਂ, ਠੀਕ ਹੈ, ਉਹਨੂੰ ਟਾਈਮ ਜ਼ਰੂਰ ਲੱਗ ਜਾਂਦਾ ਜੀ।